ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਆਓ ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ, ਕਰੀਏ ਰਲ ਮਿਲ ਕੇ ਵਿਚਾਰ। ਕੀ ਕਹਿੰਦੇ ਨੇ ਮਹਾਰਾਜ ਜੀ? ਜੈਤਸਰੀ ਮਹੱਲਾ ਚੌਥਾ। ਜੈਤਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ। ਮਿਲ ਸੰਗਤ ਸੰਗ ਗੁਰਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਅੰਦਰ ਗੁਰਾਂ ਨੂੰ ਮਿਲ ਕੇ ਪਵਿੱਤਰ ਪੁਰਸ਼ ਨਾਮ ਦੇ ਰਾਸ ਨੂੰ ਖਰੀਦਦੇ ਹਨ। ਹੇ ਮਦ ਰਾਖਸ਼ ਨੂੰ ਨਾਸ ਕਰਨ ਵਾਲੇ, ਹਰ ਹਰ ਕਿਰਪਾ ਧਾਰ ਮਦ ਸੂਦਨ ਮਿਲਹ ਸੰਗਤ ਉਮਾ ਰਾਮ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਵਾਹਿਗੁਰੂ ਸੁਆਮੀ ਮੇਰੇ ਉੱਤੇ ਰਹਿਮ ਕਰ, ਮੇਰੇ ਉੱਤੇ ਰਹਿਮਤ ਕਰ, ਕਿਰਪਾ ਕਰ, ਤਾਂ ਜੋ ਸਾਧ ਸੰਗਤ ਅੰਦਰ ਜੁੜਨ ਦੁਆਰਾ ਮੈਨੂੰ ਤੀਬਰ ਈਸਾ ਹੋਵੇ। ਹਰ ਗੁਣ ਬਾਣੀ ਸਰਵਣ ਸੁਣਾਹਾ। ਹੇ ਹਰੀ, ਮਿਹਰ ਧਾਰ ਕੇ ਮੈਨੂੰ ਸੱਚੇ ਗੁਰਾਂ ਦੇ ਨਾਲ ਜੋੜ ਦੇ।
ਕਰ ਕਿਰਪਾ ਸਤਿਗੁਰੂ ਮੈਂ ਲਾਹਾ, ਅਤੇ ਮੇਰੇ ਕੰਨਾਂ ਨਾਲ ਮੈਨੂੰ ਆਪਣੇ ਜਸ ਦੇ ਸ਼ਬਦ ਸਰਵਣ ਕਰਾ। ਗੁਣ ਗਾਵੋ ਗੁਣ ਬੋਲੋ ਬਾਣੀ, ਹਰ ਗੁਣ ਜਪ ਮਹਾ ਰਾਮ। ਮੈਂ ਹਰੀ ਦਾ ਜਸ ਗਾਉਂਦਾ ਹਾਂ, ਉਹ ਪਰਮੇਸ਼ਰ ਦਾ ਜਸ ਗਾਉਣਾ, ਉਹਦੇ ਗੁਣ ਗਾਉਣਾ ਹਾਂ। ਅਤੇ ਉਸ ਦੀ ਕੀਰਤੀ ਦੇ ਸ਼ਬਦ ਉਚਾਰਦਾ ਹਾਂ ਅਤੇ ਸੁਆਮੀ ਦੀਆਂ ਖੂਬੀਆਂ ਵਰਣਨ ਕਰਦਾ ਹਾਂ। ਔਰ ਮੇਰੇ ਅੰਦਰ ਪ੍ਰਭੁਤਾ ਹੋ ਜਾਂਦੀ ਹੈ। ਗੁਣ ਗਾਵੋ ਗੁਣ ਬੋਲੋ ਬਾਣੀ, ਹਰ ਗੁਣ ਜਪ ਉਮਾਹਾ ਰਾਮ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਸਭ ਤੀਰਥ ਬਰਤ ਜਗ ਪੁੰਨ ਤੁਲਾਹਾ। ਮੈਂ ਧਰਮ ਸਥਾਨਾਂ ਤੇ ਜਾਣ ਅਤੇ ਵਰਤ ਰੱਖਣ, ਪਵਿੱਤਰ ਲੰਗਰ ਲਾਉਣ ਅਤੇ ਪੁੰਨ ਦਾਨ ਦੇਣ ਦੇ ਸਾਰੇ ਫਲਾਂ ਨੂੰ ਜੋਖ ਲਿਆ ਹੈ। ਸਾਰਿਆਂ ਫਲਾਂ ਨੂੰ ਜੋਖ ਲਿਆ ਹੈ। ਹਰ ਹਰ ਨਾਮ ਨਾ ਪੁਜੇ ਪੁਜਾਹਾ, ਪਰ ਉਹ ਸੁਆਮੀ ਦੇ ਨਾਮ ਨੂੰ ਅੱਪੜਦੇ ਅਤੇ ਪੁੱਜਦੇ ਨਹੀਂ। ਪਰ ਉਹ ਸੁਆਮੀ ਵਾਹਿਗੁਰੂ ਦੇ ਨਾਮ ਨੂੰ ਅੱਪੜਦੇ ਅਤੇ ਪੁੱਜਦੇ ਨਹੀਂ। ਹਰ ਹਰ ਤੁਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾ ਰਾਮ। ਵਾਹਿਗੁਰੂ ਦਾ ਨਾਮ ਅਜੋਖ ਹੈ, ਇਹਨੂੰ ਕੋਈ ਤੋਲ ਨਹੀਂ ਸਕਦਾ, ਨਾ ਇਹਦੀ ਕੋਈ ਕੀਮਤ ਪਾ ਸਕਦਾ, ਅਤੇ ਬਹੁਤ ਵਜਨਦਾਰ ਹੈ ਇਸ ਦਾ ਭਾਰ। ਗੁਰਾਂ ਦੇ ਉਪਦੇਸ਼ ਦੁਆਰਾ ਵਾਹਿਗੁਰੂ ਦੇ ਨਾਮ ਦਾ ਉਚਾਰਨ ਸਾਡੇ ਅੰਦਰ ਉਤਪੰਨ ਹੁੰਦਾ ਹੈ। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲਬਿਖ ਮੈਲ ਪਾਪ ਧੁਵਾਹਾ। ਮਹਾਰਾਜ ਜੀ ਕਹਿੰਦੇ ਸਾਰੇ ਨੇਕ ਅਮਲ ਤੇ ਸੱਚਾਈ ਵਾਹਿਗੁਰੂ ਦੇ ਨਾਮ ਦਾ ਸਿਮਰਨ ਵਿੱਚ ਆ ਜਾਂਦੇ ਨੇ। ਸਭ ਕੁਝ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਸਿਮਰਨ ਦੇ ਵਿੱਚ ਆ ਜਾਂਦੇ ਹਨ। ਔਰ ਲਾਸਟ ਪੰਕਤੀਆਂ ਕਰੀਏ ਸਰਵਣ, ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ? ਕਿਲਬਿਖ ਮੈਲ ਪਾਪ ਧੁਵਾਹਾ, ਇਹ ਸਿਮਰਨ ਗੁਨਾਹਾਂ ਅਤੇ ਕੁਕਰਮਾਂ ਦੀ ਗੰਦਗੀ ਨੂੰ ਧੋ ਸੁੱਟਦਾ। ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਆ ਨਾ, ਜਿਹੜੇ ਮਨ ਨੂੰ ਮੈਲ ਲੱਗੀ ਹੋਈ ਆ, ਉਹ ਮੈਲ ਨਾਮ ਦੇ ਨਾਲ ਧੋਤੀ ਜਾਂਦੀ ਆ। ਆਖੋ ਸਤਨਾਮ। ਬੰਦਾ ਬੜੇ ਖਿਆਲ ਰੱਖਦਾ ਕੱਪੜਿਆਂ ਦਾ ਵੀ ਮੈਲ ਨਾ ਕਿਤੇ ਲੱਗ ਜਾਏ। ਰੱਖਣਾ ਵੀ ਚਾਹੀਦੇ ਆ, ਰੱਖਣਾ ਵੀ ਚਾਹੀਦਾ। ਬੜਾ ਖਿਆਲ ਕਰਦਾ ਕੇਸਾਂ ਦਾ, ਕਿਤੇ ਕੇਸਾਂ ਨੂੰ ਮੈਲ ਨਾ ਲੱਗ ਜਾਏ। ਸ਼ੈਂਪੂ ਲਾ ਲਾ ਕੇ ਧੋਂਦਾ ਕੇਸਾਂ ਨੂੰ। ਬੜਾ ਖਿਆਲ ਰੱਖਦਾ ਸਰੀਰ ਦਾ, ਸਾਬਣ ਲਾ ਲਾ ਕੇ ਝਾਵੇਂ ਦੇ ਨਾਲ ਰਗੜ ਰਗੜ ਕੇ ਸਰੀਰ ਨੂੰ ਧੋਂਦਾ ਹੈ। ਤਾਂ ਗੁਰਮੁਖ ਪਿਆਰਿਓ, ਬੜਾ ਖਿਆਲ ਰੱਖਦਾ ਘਰ ਦੇ ਪਰਦੇ ਜਿਹੜੇ ਲੱਗੇ ਹੋਏ ਆ, ਚਾਦਰਾਂ ਬੈੱਡਾਂ ਦੀਆਂ, ਹੋਰ ਬਸਤਰਾਂ ਦਾ, ਵੀ ਮੈਲੇ ਨਾ ਹੋ ਜਾਣ। ਜੇ ਮੈਲੇ ਹੋ ਜਾਣ ਨਾ, ਘਰਵਾਲੀ ਨੂੰ ਕਹੂ, ਤੈਨੂੰ ਦੀਂਹਦਾ ਨਹੀਂ ਹੈ, ਆਹ ਕੱਪੜੇ ਮੈਲੇ ਪਏ ਨੇ, ਧੋ ਨਹੀਂ ਸਕਦੀ ਇਹਨੂੰ?
ਕਿੰਨਾ ਕੁਝ ਬੋਲ ਜਾਂਦਾ ਬੰਦਾ, ਜਾਂ ਇਸਤਰੀ ਵੀ ਕਹਿ ਲਈਏ। ਤਾਂ ਗੁਰਮੁਖ ਪਿਆਰਿਓ, ਕਦੇ ਖਿਆਲ ਨਹੀਂ ਕੀਤਾ ਕਿ ਜਿਹੜਾ ਮਨ ਆ ਨਾ, ਇਹਨੂੰ ਮੈਲ ਲੱਗੀ ਹੋਈ ਆ। ਇਹ ਜਿਹੜਾ ਮਨ ਆ, ਇਹਨੂੰ ਮੈਲ ਲੱਗੀ ਹੋਈ ਆ। ਕਿੰਨੇ ਕੁ ਚਿਰਾਂ ਦੀ ਮੈਲ ਲੱਗੇ, ਕੱਪੜੇ ਨੂੰ 2 ਦਿਨ ਨਹੀਂ ਟੱਪਣ ਦਿੰਦੇ। ਅੱਵਲ ਤਾਂ ਇੱਕ ਦਿਨ ਪਾਇਆ, ਦੂਜੇ ਦਿਨ ਧੋ ਦਿੰਦੇ ਆ। ਇਹਨੂੰ ਕਿੰਨੇ ਕੁ ਚਿਰ ਦੀ ਮੈਲ ਲੱਗੀ ਹੋਈ ਆ? ਮਹਾਰਾਜ ਜੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਆਪਦੇ ਕੋਲੋਂ ਕੁਝ ਵੀ। ਮਹਾਰਾਜ ਜੀ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੇ, ਕਾਲਾ ਹੋਆ ਸਿਆਹੋ। ਖੰਨਲੀ ਧੋਤੀ ਉਜਲ ਨਾ ਹੋਵਈ, ਜੇ ਸੋ ਧੋਵਣ ਪਾਹੋ। ਕੋਹਲੂ ਦੀ ਲੀਰ ਦਾ ਪ੍ਰਮਾਣ ਦਿੱਤਾ। ਮਹਾਰਾਜ ਜੀ ਕਹਿੰਦੇ, ਜਿਹੜਾ ਮਨ ਆ ਨਾ, ਕੋਹਲੂ ਦੀ ਲੀਰ ਵਰਗਾ ਹੋਇਆ ਪਿਆ। ਆਖੋ ਸਤਨਾਮ। ਜਨਮਾਂ ਜਨਮਾਂ ਦੀ ਮੈਲ ਇਹ ਮਨ ਨੂੰ ਲੱਗੀ ਹੋਈ ਆ। ਤਾਂ ਗੁਰਮੁਖ ਪਿਆਰਿਓ, ਇਹ ਮੈਲ ਕੋਈ ਸ਼ੈਂਪੂ ਦੇ ਨਾਲ ਨਹੀਂ ਧੋਤੀ ਜਾਣੀ, ਕੋਈ ਸੋਡੇ ਦੇ ਨਾਲ, ਕੋਈ ਸਰਫ ਦੇ ਨਾਲ, ਸਾਬਣ ਦੇ ਨਾਲ ਨਹੀਂ ਧੋਤੀ ਜਾਣੀ। ਇਹ ਕਾਹਦੇ ਨਾਲ ਧੋਤੀ ਜਾਣੀ ਆ? ਇਹ ਧੋਤੀ ਜਾਣੀ ਆ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ। ਆਖੋ ਸਤਨਾਮ। ਜਦੋਂ ਅਸੀਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਾਂਗੇ ਨਾ, ਸਮਝ ਲਓ ਅੰਦਰ ਇਸ਼ਨਾਨ ਹੋ ਰਿਹਾ। ਆਖੋ ਸਤਨਾਮ। ਇੱਕ ਬਾਹਰ ਦਾ ਇਸ਼ਨਾਨ ਆ, ਉਹ ਪਾਣੀ ਦੇ ਨਾਲ ਹੁੰਦਾ। ਇੱਕ ਅੰਦਰਲਾ ਇਸ਼ਨਾਨ ਆ, ਉਹ ਬਾਣੀ ਤੇ ਸਿਮਰਨ ਦੇ ਨਾਲ ਹੁੰਦਾ। ਆਖੋ ਸਤਨਾਮ। ਧੋਤਾ ਜਾਂਦਾ। ਜਿਹੜੇ ਰੱਬ ਦੇ ਪਿਆਰੇ ਨਾਮ ਜਪਣ ਵਾਲੀਆਂ ਰੂਹਾਂ, ਬੰਦਗੀ ਕਰਨ ਵਾਲੀਆਂ ਰੂਹਾਂ, ਉਹ ਆਪਣੇ ਅੰਦਰੋਂ ਰੋਜ਼ ਧੋਂਦੀਆਂ ਨੇ ਨਾਮ ਦੇ ਨਾਲ, ਸਿਮਰਨ ਦੇ ਨਾਲ। ਫਿਰ ਦੱਸੋ ਵੀ ਮਨ ਮੈਲਾ ਰਹਿ ਜੂਗਾ ਕਿਤੇ? ਸਾਫ਼ ਹੋ ਜਾਂਦਾ ਹੈ। ਜਿਹੜੇ ਕੱਪੜੇ ਨੂੰ ਰੋਜ਼ ਸਾਬਣ ਤੇ ਪਾਣੀ ਲੱਗਦਾ ਹੋਏ ਨਾ, ਉਹ ਕੱਪੜਾ ਨਹੀਂ ਮੈਲਾ ਹੋ ਸਕਦਾ ਕਦੇ ਵੀ। ਤਾਂ ਗੁਰਮੁਖ ਪਿਆਰੇ, ਜਿਹੜੇ ਮਨ ਦੀ ਮੈਲ ਆ ਨਾ, ਕੋਹਲੂ ਦੀ ਲੀਰ ਵਰਗਾ ਪ੍ਰਮਾਣ ਦਿੱਤਾ ਮਹਾਰਾਜ ਨੇ। ਕੋਹਲੂ ਜਿਹੜਾ ਹੁੰਦਾ ਤੇਲ ਕੱਢਣ ਵਾਲਾ, ਉਹਨੂੰ ਤੇਲ ਕੱਢ ਕੇ ਕੱਪੜੇ ਨੂੰ ਜਿਹੜਾ ਲੀਰ ਹੁੰਦੀ ਉਹਨੂੰ ਸਾਫ਼ ਕਰਕੇ ਰੱਖ ਲੈਂਦੇ ਨੇ। ਉਹ ਇੰਨਾ ਥੰਦਾ ਹੋ ਜਾਂਦਾ, ਇੰਨਾ ਮੈਲ ਫਸ ਜਾਂਦੀ ਆ। ਮਹਾਰਾਜ ਜੀ ਕਹਿੰਦੇ, ਜੇ 100 ਵਾਰੀ ਧੋ ਲਈਏ ਨਾ, ਤਾਂ ਵੀ ਸਾਫ਼ ਨਹੀਂ ਹੁੰਦਾ। ਆਖੋ ਸਤਨਾਮ। ਤਾਂ ਵੀ ਸਾਫ਼ ਨਹੀਂ ਹੁੰਦਾ ਹੈ। ਇਸ ਕਰਕੇ ਕਈ ਕਹਿਣ, ਸਾਡਾ ਤਾਂ ਮਨ ਬੜਾ ਸਾਫ਼ ਆ ਜੀ, ਸਾਡਾ ਤਾਂ ਮਨ ਸਾਫ਼ ਆ। ਅੰਮ੍ਰਿਤ ਛਕਿਆ ਹੋਇਆ ਭਾਈ? ਨਾ ਬਾਬਾ ਜੀ, ਅੰਮ੍ਰਿਤ ਨਹੀਂ ਛਕਿਆ। ਬਾਣੀ ਪੜ੍ਹਦੇ ਹੋ ਭਾਈ? ਨਾ ਜੀ, ਬਾਣੀ ਤਾਂ ਨਹੀਂ ਆਉਂਦੀ। ਸਿਮਰਨ ਕਰਦੇ ਹੋ ਭਾਈ? ਨਾ ਜੀ, ਸਿਮਰਨ ਤਾਂ ਨਹੀਂ ਆਉਂਦਾ। ਸਤ ਸੰਗਤ ਕਰਦੇ ਹੋ, ਗੁਰੂ ਦੇ ਚਰਨਾਂ 'ਚ ਜਾਂਦੇ ਹੋ? ਨਾ ਜੀ, ਟਾਈਮ ਨਹੀਂ ਲੱਗਦਾ। ਫੇਰ ਦੱਸੋ ਉਹ ਕਿਵੇਂ ਸਾਫ਼ ਹੋ ਸਕਦਾ ਮਨ? ਜੇ ਆਏ ਮਨ ਸਾਫ਼ ਹੋ ਜਾਏ ਨਾ, ਫਿਰ ਜਿਹੜੇ ਇੰਨੇ ਇੰਨੇ ਰਾਤਾਂ ਨੂੰ ਬੈਠ ਕੇ ਚੌਂਕੜੇ ਮਾਰ ਮਾਰ ਕੇ ਸਿਮਰਨ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਰਹਿਤ ਮਰਯਾਦਾ ਰੱਖਦੇ ਆ, ਫਿਰ ਤਾਂ ਕੋਈ ਫਾਇਦਾ ਨਹੀਂ ਰੱਖਣ ਦਾ। ਆਖੋ ਸਤਨਾਮ। ਜੇ ਆਏ ਮਨ ਸਾਫ਼ ਹੋ ਜਾਏ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਕੀ ਮਹਾਰਾਜ ਦਾ ਮਨ ਨਹੀਂ ਸੀ ਸਾਫ਼? ਮਹਾਰਾਜ ਨੇ ਕਿਹਾ, ਸਿੰਘੋ, ਐ ਖਾਲਸਾ ਜੀ, ਮੈਨੂੰ ਵੀ ਖੰਡੇ ਬਾਟੇ ਦੀ ਪੌਲ ਦੇ ਦਿਓ। ਪੰਜ ਪਿਆਰੇ ਕਹਿਣ ਲੱਗੇ, ਮਹਾਰਾਜ, ਇਹ ਅੰਮ੍ਰਿਤ ਬਦਲੇ ਅਸੀਂ ਆਪਣੇ ਸੀਸ ਦਿੱਤੇ ਨੇ, ਤਾਂ ਸਾਨੂੰ ਅੰਮ੍ਰਿਤ ਪ੍ਰਾਪਤ ਹੋਇਆ। ਤੁਸੀਂ ਦੱਸੋ ਕੀ ਦਿੰਦੇ ਹੋ? ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਮੇਰਾ ਵੀ ਸੀਸ ਹਾਜ਼ਰ ਆ। ਪੰਜ ਪਿਆਰੇ ਪਤਾ ਕੀ ਕਹਿੰਦੇ ਮਹਾਰਾਜ ਨੂੰ? ਕਹਿੰਦੇ, ਮਹਾਰਾਜ, ਜੇ ਸਿੱਖ ਵੀ ਸੀਸ ਦੇਣ ਤੇ ਗੁਰੂ ਵੀ ਸੀਸ ਦੇਵੇ, ਫਿਰ ਤਾਂ ਕੋਈ ਫਰਕ ਨਾ ਰਹਿ ਗਿਆ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਬਚਨ ਕੀਤਾ ਸੀ ਉਦੋਂ, ਐ ਖਾਲਸਾ ਜੀ, ਮੈਨੂੰ ਖੰਡੇ ਬਾਟੇ ਦੀ ਪੌਲ ਦੇ ਦਿਓ, ਮੈਂ ਆਪਣਾ ਸਰਬੰਸ ਹੀ ਦਾਨ ਕਰ ਦਿਆਂਗਾ। ਆਖੋ ਸਤਨਾਮ। ਮੈਂ ਆਪਣਾ ਸਰਬੰਸ ਹੀ ਦਾਨ ਕਰ ਦਿਆਂਗਾ, ਖੰਡੇ ਬਾਟੇ ਦੀ ਪੌਲ ਦੇ ਦਿਓ। ਤਾਂ ਗੁਰਮੁਖ ਪਿਆਰਿਓ, ਨਾਮ ਜਪਣ ਤੋਂ ਬਿਨਾ, ਸੇਵਾ ਕਰਨ ਤੋਂ ਬਿਨਾ ਮਨ ਸਾਫ਼ ਹੋ ਹੀ ਨਹੀਂ ਸਕਦਾ। ਇਹ ਤਾਂ ਪੱਕਾ ਲਿਖ ਲਓ, ਇਹ ਨਹੀਂ ਹੋ ਸਕਦਾ ਮਨ ਸਾਫ਼। ਸੋ ਮਨ ਸਾਫ਼ ਕਰਨ ਵਾਸਤੇ ਸਿਮਰਨ ਕਰਨਾ, ਮਨ ਨੂੰ ਸਾਫ਼ ਕਰਨ ਵਾਸਤੇ ਹੀ ਗੁਰਬਾਣੀ ਪੜ੍ਹਨੀ ਆ। ਆਹ ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਆ ਨਾ, ਇਹ ਸਮਝ ਲਓ, ਇਹ ਅੰਦਰੋਂ ਸਫਾਈ ਕਰਦਾ ਆ। ਆਖੋ ਸਤਨਾਮ।
ਜਿਵੇਂ ਰੋਜ਼ ਘਰ ਦੇ ਵਿੱਚ ਝਾੜੂ ਲਾਉਂਦੇ ਨਾ, ਪੋਚਾ ਲਾਉਂਦੇ ਆ ਵੀ ਸਫਾਈ ਹੋ ਜੇ, ਉਹ ਤਾਂ ਘਰ ਦੇ ਅੰਦਰੋਂ ਹੋ ਜਾਣੀ ਆ। ਤੇ ਗੁਰਮੁਖ ਪਿਆਰਿਓ, ਸਰੀਰ ਦੇ ਅੰਦਰੋਂ ਨਹੀਂ ਹੋਣੀ। ਸਰੀਰ ਦੇ ਅੰਦਰੋਂ ਤਾਂ ਬਾਣੀ ਪੜ੍ਹ ਕੇ, ਗੁਰਬਾਣੀ ਸੁਣ ਕੇ ਤੇ ਸਿਮਰਨ ਕਰਕੇ ਫਿਰ ਅੰਦਰੋਂ ਸਫਾਈ ਹੋਣੀ ਆ। ਆਖੋ ਸਤਨਾਮ। ਸੋ ਆਓ ਗੁਰੂ ਦੇ ਨਾਲ ਜੁੜੀਏ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ, ਇਹ ਸਿਮਰਨ ਅਤੇ ਗੁਨਾਹਾਂ ਦੀ ਗੰਦਗੀ ਨੂੰ ਇਹ ਧੋ ਸੁੱਟਦਾ ਹੈ। ਆਓ ਲਾਸਟ ਪੰਕਤੀ। ਦੀਨ ਦਿਆਲ ਹੋਹੁ ਜਨ ਉਪਰ, ਦੇਹੁ ਨਾਨਕ ਨਾਮ ਮਹਾਰਾਮ। ਦੀਨ ਦਿਆਲ ਹੋਹੁ ਜਨ ਉਪਰ, ਦੇਹੁ ਨਾਨਕ ਨਾਮ ਮਹਾਰਾਮ। ਹੇ ਪ੍ਰਭੂ, ਹੇ ਵਾਹਿਗੁਰੂ, ਹੇ ਮੇਰੇ ਪਿਆਰਿਆ, ਆਪਣੇ ਸੇਵਕ ਗੋਲੇ ਨਾਨਕ ਉੱਤੇ ਦਇਆਵਾਨ ਹੋ ਅਤੇ ਉਸ ਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੁ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਆਓ ਕੜਾਹ ਪ੍ਰਸਾਦ ਦੀਆਂ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਕਾਰੋ ਵਿਹਾਰ ਕਰਨੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਔਰ ਸ਼ਲੋਕ ਦੇ ਵਿੱਚ ਬੋਲੀਏ, ਫਿਰ ਪ੍ਰਸਾਦ ਵਰਤਾਣਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।